ਕਈ ਵਾਰ ਇਨਸਾਨ ਦੀ ਜ਼ਿੰਦਗੀ ਵਿੱਚ ਸਭ ਕੁਝ ਠੀਕ ਚੱਲ ਰਿਹਾ ਹੁੰਦਾ ਹੈ ਤੇ ਅਚਾਨਕ ਪਤਾ ਨਹੀਂ ਕੀ ਹੁੰਦਾ, ਸਾਰਾ ਕੁਝ ਖਰਾਬ ਹੋ ਜਾਂਦਾ ਹੈ। ਉਹਦੇ ਸਾਰੇ ਕੰਮਕਾਰ ਰੁਕ ਜਾਂਦੇ ਨੇ, ਉਹਦਾ ਨੁਕਸਾਨ ਤੇ ਨੁਕਸਾਨ ਹੁੰਦਾ ਰਹਿੰਦਾ ਹੈ। ਉਹ ਵਿਚਾਰਾ ਇੱਕ ਨੁਕਸਾਨ ਠੀਕ ਕਰਕੇ ਹਟਦਾ ਤੇ ਨਾਲ ਦੀ ਨਾਲ ਕੋਈ ਦੂਸਰਾ ਨੁਕਸਾਨ ਹੋ ਜਾਂਦਾ ਹੈ ਤੇ ਫਿਰ ਉਸਦੇ ਮਨ ਦੇ ਵਿੱਚ ਇੱਕੋ ਗੱਲ ਆਉਂਦੀ ਹੈ, ਲੱਗਦਾ ਮੇਰੇ ਉੱਪਰ ਕਿਸੇ ਨੇ ਕੁਝ ਕਰ ਦਿੱਤਾ ਹੈ, ਤਾਂ ਹੀ ਤਾਂ ਅਚਾਨਕ ਇਹ ਸਭ ਕੁਝ ਹੋ ਗਿਆ। ਤੇ ਫਿਰ ਉਸ ਇਨਸਾਨ ਦੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਆਉਂਦੇ ਨੇ ਕਿ ਮੇਰੇ ਉੱਪਰ ਕਿਸੇ ਨੇ ਕੁਝ ਕੀਤਾ ਜਾਂ ਨਹੀਂ, ਕੌਣ ਹੋ ਸਕਦਾ ਹੈ ਜਿਹਨੇ ਮੇਰੇ ਉੱਪਰ ਇਹ ਸਭ ਕੁਝ ਕੀਤਾ ਹੈ, ਇਹ ਸਭ ਕੁਝ ਕਿਵੇਂ ਠੀਕ ਹੋਏਗਾ, ਕਿਤੇ ਮੇਰੀ ਹੋਰ ਬਰਬਾਦੀ ਤਾਂ ਨਹੀਂ ਹੋਏਗੀ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ। ਇਸ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਤੁਹਾਨੂੰ ਇਸ ਟੌਪਿਕ ਤੇ ਕੋਈ ਹੋਰ ਵੀਡੀਓ ਦੇਖਣੀ ਨਹੀਂ ਪਏਗੀ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਜਦੋਂ ਇਨਸਾਨ ਤੇ ਅਜਿਹਾ ਟਾਈਮ ਆਉਂਦਾ ਤਾਂ ਉਹਦੇ ਮਨ ਦੇ ਵਿੱਚ ਮੇਨ ਤਿੰਨ ਸਵਾਲ ਆਉਂਦੇ ਨੇ। ਸਭ ਤੋਂ ਪਹਿਲਾ ਸਵਾਲ ਕਿ ਮੇਰੇ ਉੱਪਰ ਕਿਸੇ ਨੇ ਕੁਝ ਕੀਤਾ ਜਾਂ ਨਹੀਂ, ਜੇ ਕਿਸੇ ਨੇ ਜਾਦੂ ਟੂਣਾ ਕੀਤਾ ਵੀ ਹੈ ਤੇ ਉਹ ਕੌਣ ਹੋ ਸਕਦਾ ਹੈ, ਉਹਦਾ ਨਾਮ ਮੈਨੂੰ ਪਤਾ ਚੱਲ ਜਾਵੇ। ਤੇ ਤੀਸਰਾ ਕਿ ਇਸ ਚੀਜ਼ ਨੂੰ ਠੀਕ ਕਿਵੇਂ ਕਰੀਏ। ਇਹਨਾਂ ਤਿੰਨਾਂ ਸਵਾਲਾਂ ਦੇ ਜਵਾਬ ਮੈਂ ਤੁਹਾਨੂੰ ਇੱਕ ਕਹਾਣੀ ਰਾਹੀਂ ਦੱਸਦਾ। ਇੱਕ ਵਾਰੀ ਦੀ ਗੱਲ ਹੈ, ਇੱਕ ਇਨਸਾਨ ਸੀ ਜਿਸ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਸੀ। ਉਹ ਆਪਣੇ ਪਰਿਵਾਰ ਨੂੰ ਬਹੁਤ ਵਧੀਆ ਖੁਸ਼ ਰੱਖ ਰਿਹਾ ਸੀ, ਆਪਣੀ ਮਾਂ ਨੂੰ ਜੋ ਚੀਜ਼ਾਂ ਚਾਹੀਦੀਆਂ ਸੀ ਉਹ ਲਿਆ ਕੇ ਦਿੰਦਾ ਸੀ, ਆਪਣੀ ਪਤਨੀ ਦਾ ਧਿਆਨ ਰੱਖਦਾ ਸੀ, ਆਪਣੇ ਬੱਚਿਆਂ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਾ ਰਿਹਾ ਸੀ। ਉਸ ਦਾ ਬਿਜ਼ਨਸ ਬਹੁਤ ਵਧੀਆ ਚੱਲ ਰਿਹਾ ਸੀ। ਅਚਾਨਕ ਕੀ ਹੁੰਦਾ ਹੈ, ਬਾਜ਼ਾਰ ਦੇ ਵਿੱਚ ਮੰਦੀ ਆਉਂਦੀ ਹੈ ਤੇ ਉਸ ਦਾ ਕੰਮਕਾਰ ਰੁਕ ਜਾਂਦਾ ਹੈ। ਜਦੋਂ ਕੰਮਕਾਰ ਰੁਕ ਜਾਂਦਾ ਹੈ ਤੇ ਪਰੇਸ਼ਾਨ ਰਹਿਣ ਲੱਗਦਾ ਹੈ। ਜਦੋਂ ਪਰੇਸ਼ਾਨ ਰਹਿੰਦਾ ਤੇ ਦਿਮਾਗ ਕੰਮ ਨਹੀਂ ਕਰਦਾ। ਜਦੋਂ ਦਿਮਾਗ ਕੰਮ ਨਹੀਂ ਕਰਦਾ ਤੇ ਫਿਰ ਡਿਸੀਜਨ ਵੀ ਗਲਤ ਲੈਂਦਾ ਤੇ ਉਹਦੇ ਨਾਲ ਨੁਕਸਾਨ ਹੁੰਦੇ ਰਹਿੰਦੇ ਨੇ। ਇੱਥੇ ਉਹ ਦਿਮਾਗ ਤੋਂ ਬਹੁਤ ਹੀ ਬਰੀਕੀ ਦੇ ਨਾਲ ਕੰਮ ਲੈਂਦਾ ਸੀ ਤੇ ਅੱਜ ਉਸ ਦਾ ਦਿਮਾਗ ਕੰਮ ਨਹੀਂ ਕਰ ਰਿਹਾ ਸੀ, ਜਿਸ ਕਰਕੇ ਉਸ ਦੇ ਵਾਰ-ਵਾਰ ਨੁਕਸਾਨ ਹੋ ਰਹੇ ਸੀ। ਜਦੋਂ ਵੀ ਕਿਸੇ ਅਜਿਹਾ ਇਨਸਾਨ ਨਾਲ ਹੁੰਦਾ ਤਾਂ ਉਹ ਆਪਣੀ ਗੱਲ ਜਾਂ ਤਾਂ ਆਪਣੇ ਦੋਸਤਾਂ ਨਾਲ ਜਾਂ ਆਪਣੇ ਮਿੱਤਰਾਂ ਗੁਆਂਢੀਆਂ ਨਾਲ ਸ਼ੇਅਰ ਕਰਦਾ ਤੇ ਉਸ ਇਨਸਾਨ ਨੇ ਵੀ ਇਦਾਂ ਹੀ ਕੀਤਾ। ਆਪਣੇ ਦੋਸਤ ਨਾਲ ਉਹ ਸਾਰੀ ਗੱਲਬਾਤ ਸ਼ੇਅਰ ਕੀਤੀ ਤੇ ਉਸਦੇ ਦੋਸਤ ਨੇ ਅੱਗੋਂ ਸਲਾਹ ਦੇ ਦਿੱਤੀ ਕਿ ਬਹੁਤ ਸਾਰੇ ਲੋਕ ਬਹੁਤ ਕੁਝ ਕਰਦੇ ਨੇ, ਲੱਗਦਾ ਤੇਰੇ ਤੇ ਵੀ ਕਿਸੇ ਨੇ ਟੂਣਾ ਵਗੈਰਾ ਕਰ ਦਿੱਤਾ, ਨਹੀਂ ਤਾਂ ਅਚਾਨਕ ਇੰਨਾ ਕੁਝ ਨਹੀਂ ਹੁੰਦਾ। ਜਦੋਂ ਇਨਸਾਨ ਪਰੇਸ਼ਾਨ ਹੋਵੇ ਉਸ ਦਾ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਹੈ ਤੇ ਅਗਲੇ ਦੀ ਕਹੀ ਹੋਈ ਗੱਲ ਆਪਾਂ ਨੂੰ ਹਰ ਇੱਕ ਠੀਕ ਲੱਗਦੀ ਹੈ ਤੇ ਉਸ ਇਨਸਾਨ ਨੂੰ ਵੀ ਉਹ ਗੱਲ ਠੀਕ ਲੱਗੀ। ਤਾਂ ਉਹ ਇਨਸਾਨ ਆਪਣੇ ਮਿੱਤਰ ਨੂੰ ਪੁੱਛਦਾ ਕਿ ਇਹ ਕਿਹਨੇ ਕੀਤਾ ਹੋਇਆ, ਇਹ ਹੁਣ ਠੀਕ ਕਿਵੇਂ ਹੋਏਗਾ?
ਤਾਂ ਉਹ ਦੱਸਦਾ ਹੈ ਕਿ ਆਪਣੇ ਉੱਧਰ ਇੱਕ ਬਾਬਾ ਹੈ, ਆਪਾਂ ਉਹਦੇ ਕੋਲ ਚੱਲਦੇ ਹਾਂ, ਉਹ ਸਭ ਕੁਝ ਠੀਕ ਕਰ ਦੇਗਾ। ਇੱਥੋਂ ਤੱਕ ਕਿ ਤੈਨੂੰ ਉਸ ਦਾ ਨਾਮ ਹੀ ਦੱਸ ਦੇਗਾ ਜਿਹਨੇ ਇਹ ਸਭ ਕੁਝ ਕੀਤਾ। ਬਸ ਉਹ ਲੱਡੂ ਮੰਗੇਗਾ, ਆਪਾਂ ਲੱਡੂ ਉਹਨੂੰ ਦੇ ਦੇਣੇ ਆ। ਉਹ ਇਨਸਾਨ ਕਹਿੰਦਾ ਠੀਕ ਆ। ਹੁਣ ਬਹੁਤ ਸਾਰੇ ਪਖੰਡੀ ਬੈਠੇ ਹੋਏ ਨੇ ਲੋਕਾਂ ਨੂੰ ਬੇਵਕੂਫ ਬਣਾਉਣ ਨੂੰ, ਉਹਨਾਂ ਦੀ ਮਾਇਆ ਲੈਣ ਨੂੰ, ਜੋ ਉਹਨਾਂ ਨੇ ਬਹੁਤ ਹੀ ਮਿਹਨਤ ਨਾਲ ਕਮਾਈ ਹੁੰਦੀ ਹੈ। ਪਹਿਲਾਂ ਤਾਂ ਉਹ ਲੱਡੂ ਵਗੈਰਾ, ਜਲੇਬੀਆਂ ਵਗੈਰਾ ਹੀ ਮੰਗਦੇ ਨੇ, ਨਾਮ ਪੀਰਾਂ ਮੁਰਸ਼ਿਦਾਂ ਦਾ ਲਾ ਦਿੰਦੇ ਨੇ। ਤੇ ਉਹ ਵੀ ਵਿਚਾਰਾ ਇਨਸਾਨ ਉਹ ਬਾਬੇ ਕੋਲ ਜਾਂਦਾ ਜੋ ਕਿ ਪਖੰਡੀ ਸੀ। ਉੱਥੇ ਜਾ ਕੇ ਸਾਰੀ ਗੱਲਬਾਤ ਦੱਸਦਾ ਤੇ ਉਹ ਬਾਬਾ ਕਹਿੰਦਾ ਕਿ ਕੋਈ ਗੱਲ ਨਹੀਂ, ਇੱਕ ਲੱਡੂਆਂ ਦਾ ਡੱਬਾ ਚੜਾ, ਤੇਰਾ ਸਾਰਾ ਕੁਝ ਠੀਕ ਕਰ ਦਿੰਨੇ ਆ। ਤੇ ਉਹ ਕਹਿੰਦਾ ਹਾਂਜੀ ਬਾਬਾ ਜੀ, ਲੱਡੂਆਂ ਦਾ ਡੱਬਾ ਤਾਂ ਮੈਂ ਲੈ ਕੇ ਹੀ ਆਇਆ। ਤੇ ਉੱਥੇ ਲੱਡੂਆਂ ਦਾ ਡੱਬਾ ਰੱਖ ਦਿੰਦਾ ਤੇ ਫੇਰ ਉਹ ਇਨਸਾਨ ਆਪਣਾ ਪਖੰਡ ਸ਼ੁਰੂ ਕਰਦਾ ਤੇ ਕਹਿੰਦਾ ਕਿ ਜਿਵੇਂ ਪੀਰ ਮੈਨੂੰ ਦੱਸ ਰਹੇ ਨੇ ਉਵੇਂ ਮੈਂ ਤੈਨੂੰ ਦੱਸ ਰਿਹਾ, ਪੀਰਾਂ ਦਾ ਐਵੇਂ ਨਾਂ ਲੈ ਦਿੰਦੇ ਨੇ, ਇਹਨਾਂ ਨੇ ਬਦਨਾਮ ਕੀਤੇ ਹੋਏ ਨੇ। ਉਹ ਪਖੰਡੀ ਬਾਬਾ ਕਹਿੰਦਾ ਕਿ ਤੇਰੇ ਕਿਸੇ ਗੁਆਂਢੀ ਨੇ ਇਹ ਸਭ ਕੁਝ ਕੀਤਾ, ਉਹੀ ਤੇਰੇ ਤੇ ਲੱਗਦਾ ਸੀ, ਉਹਨੇ ਤੇਰੇ ਤੇ ਟੂਣਾ ਵਗੈਰਾ ਕੀਤਾ। ਹੁਣ ਆਂਢ ਗੁਆਂਢ ਦੇ ਵਿੱਚ ਕਦੇ ਨਾ ਕਦੇ ਆਪਾਂ ਲੜੇ ਜ਼ਰੂਰ ਹੁੰਨੇ ਆ, ਕਦੇ ਨਾ ਕਿਤੇ ਮਨ ਮੁਟਾਵ ਜ਼ਰੂਰ ਹੋਇਆ ਹੁੰਦਾ ਤੇ ਆਪਾਂ ਸੋਚ ਲੈਂਦੇ ਹਾਂ ਕਿ ਉਹਨੇ ਕੀਤਾ ਹੋਏਗਾ, ਪਰ ਉਹਨੇ ਕੀ ਕਰਨਾ। ਬਾਅਦ ਦੇ ਵਿੱਚ ਉਹ ਬਾਬਾ ਕਹਿੰਦਾ ਕਿ ਇੰਨੇ ਪੈਸੇ ਲੱਗਣਗੇ, ਸਾਰਾ ਕੁਝ ਠੀਕ ਹੋ ਜਾਏਗਾ। ਤੇ ਉਹ ਇਨਸਾਨ ਵਿਚਾਰਾ ਪੈਸੇ ਕੱਢ ਕੇ ਬਾਬੇ ਦੇ ਅੱਗੇ ਰੱਖ ਦਿੰਦਾ। ਬਾਬਾ ਉਹ ਪੈਸੇ ਲੈ ਕੇ ਉਹਨਾਂ ਨੂੰ ਕੋਈ ਨਾ ਕੋਈ ਭਭੂਤੀ ਜਾਂ ਧਾਗਾ ਤਵੀਤ ਦੇ ਕੇ ਉੱਥੋਂ ਤੋਰ ਦਿੰਦਾ। ਥੋੜ੍ਹੇ ਦਿਨਾਂ ਦੇ ਵਿੱਚ ਉਹ ਸਭ ਕੁਝ ਠੀਕ ਹੁੰਦਾ। ਉਹ ਚੀਜ਼ ਠੀਕ ਧਾਗੇ ਤਵੀਤਾਂ ਨਾਲ ਨਹੀਂ ਹੁੰਦੀ, ਕਿਉਂਕਿ ਥੋੜ੍ਹਾ ਸਮਾਂ ਪਾ ਕੇ ਸਭ ਕੁਝ ਠੀਕ ਹੋ ਜਾਂਦਾ, ਚਾਹੇ ਕਿੱਡੀ ਵੱਡੀ ਮਰਜ਼ੀ ਪ੍ਰੋਬਲਮ ਹੋਵੇ, ਉਹ ਸਥਿਤੀ ਤਾਂ ਆਪਣੇ ਆਪ ਹੀ ਠੀਕ ਹੋ ਜਾਂਦੀ ਹੈ, ਪਰ ਨਾਮ ਉਸ ਬਾਬੇ ਦਾ ਲੱਗ ਜਾਂਦਾ। ਇੱਥੋਂ ਤੁਹਾਨੂੰ ਸਭ ਕੁਝ ਕਲੀਅਰ ਹੋ ਗਿਆ ਹੋਣਾ, ਜੇ ਨਹੀਂ ਵੀ ਹੋਇਆ ਤੇ ਮੈਂ ਤੁਹਾਨੂੰ ਸਭ ਕੁਝ ਕਲੀਅਰ ਕਰ ਦਿੰਨਾ। ਸਭ ਤੋਂ ਪਹਿਲਾ ਸਵਾਲ ਮਨ ਦੇ ਵਿੱਚ ਇਹ ਆਉਂਦਾ ਹੈ ਕਿ ਮੇਰੇ ਉੱਪਰ ਕਿਸੇ ਨੇ ਟੂਣਾ ਵਗੈਰਾ ਤਾਂ ਨਹੀਂ ਕਰਤਾ। ਇੰਨਾ ਕਿਸੇ ਕੋਲ ਸਮਾਂ ਹੈ ਨਹੀਂ ਕਿ ਤੁਹਾਡੇ ਉੱਪਰ ਇਹ ਸਭ ਕੁਝ ਕਰੇ। ਜੇਕਰ ਕੋਈ ਇਨਸਾਨ ਕਰ ਵੀ ਰਿਹਾ, ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ, ਚਾਹੇ ਤੁਹਾਡੇ ਉੱਪਰ ਕੁਝ ਵੀ ਕੋਈ ਵੀ ਕਰੀ ਜਾਵੇ। ਦੂਸਰਾ ਸਵਾਲ ਇਹ ਆਉਂਦਾ ਕਿ ਜਿਹੜੇ ਬਾਬੇ ਇਹ ਕਹਿੰਦੇ ਨੇ ਕਿ ਪੀਰ ਤੁਹਾਨੂੰ ਨਾਮ ਵੀ ਦੱਸ ਦੇਣਗੇ, ਤੁਹਾਡੇ ਉੱਪਰ ਇਹ ਸਭ ਕੁਝ ਕੀਤਾ, ਪੀਰ ਇਹ ਸਭ ਕੁਝ ਨਹੀਂ ਦੱਸਦੇ ਤੇ ਉਹ ਲੋਕ ਆਪਣੀ ਦੁਕਾਨਦਾਰੀ ਤੋਰਨ ਵਾਸਤੇ ਲੋਕਾਂ ਨੂੰ ਬੇਵਕੂਫ ਬਣਾ ਦਿੰਦੇ ਨੇ ਤੇ ਲੋਕ ਬੇਵਕੂਫ ਬਣ ਵੀ ਜਾਂਦੇ ਨੇ, ਉਹਨਾਂ ਦੇ ਕਹੇ ਤੇ ਆਪਣੇ ਗੁਆਂਢੀਆਂ ਨਾਲ ਵਿਗਾੜ ਲੈਂਦੇ ਨੇ। ਇਹਨਾਂ ਲੋਕਾਂ ਦਾ ਪਿੱਛਾ ਛੱਡ ਕੇ ਆਪਣੇ ਸਹੀ ਪੀਰ ਮੁਰਸ਼ਿਦ ਦੇ ਲੜ ਲੱਗੋ। ਤੀਸਰਾ ਸਵਾਲ ਕਿ ਇਹ ਸਭ ਕੁਝ ਠੀਕ ਕਿਵੇਂ ਹੋਏਗਾ? ਇਹ ਸਭ ਕੁਝ ਇਨਸਾਨ ਤੇ ਹੀ ਆਉਂਦਾ। ਮਾੜੇ ਦਿਨ ਵੀ ਇਨਸਾਨ ਤੇ ਆਉਂਦੇ ਨੇ ਤੇ ਚੰਗੇ ਦਿਨ ਵੀ। ਜਦੋਂ ਮਾੜੇ ਦਿਨ ਆਉਣ ਫਿਰ ਆਪਾਂ ਕਿਉਂ ਇਹਨਾਂ ਵੱਲ ਭੱਜਦੇ ਹਾਂ? ਜਦੋਂ ਮਾੜੇ ਦਿਨ ਆਉਣ ਆਪਣੇ ਪੀਰ ਮੁਰਸ਼ਿਦ ਨੂੰ ਸੱਚੇ ਦਿਲੋਂ ਯਾਦ ਕਰਿਓ, ਉਹਨਾਂ ਦੀ ਇਬਾਦਤ ਕਰਿਓ, ਇਹ ਸਭ ਕੁਝ ਆਪਣੇ ਆਪ ਠੀਕ ਹੋ ਜਾਏਗਾ।
ਮਾੜਾ ਸਮਾਂ ਤਾਂ ਹੀ ਆਉਂਦਾ ਕਿ ਆਪਾਂ ਨੂੰ ਕੁਝ ਬਣਾ ਦੇਵੇ, ਆਪਾਂ ਨੂੰ ਕੁਝ ਸਿਖਾ ਦੇਵੇ। ਉਹਨਾਂ ਤਿੰਨਾਂ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਗਏ ਹੋਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਸੱਚੇ ਦਿਲੋਂ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।